diwali bumper ਦਾ 11 ਕਰੋੜ ਦਾ ਵਿਜੇਤਾ ਲਾਪਤਾ ਹੋ ਗਿਆ ਹੈ। ਦਰਅਸਲ 11 ਕਰੋੜ ਜਿੱਤਣ ਵਾਲੇ ਸ਼ਖਸ ਦਾ ਕੋਈ ਅਤਾ ਪਤਾ ਨਹੀਂ ਲੱਗ ਰਿਹਾ। ਟਿਕਟ ਵੇਚਣ ਵਾਲਾ ਸ਼ਖਸ ਖੁਦ ਵਿਜੇਤਾ ਨੂੰ ਭਾਲ ਰਿਹਾ ਹੈ। ਬਠਿੰਡਾ ਦੇ ਵਿੱਚ 11 ਕਰੋੜ ਦੀ lottery ਵਿਕੀ, ਰਤਨ lottery ਸਟਾਲ ਤੋਂ ਇਹ 11 ਕਰੋੜ ਦੀ lottery ਵਿਕੀ ਹੈ, ਪਰ ਹਾਲੇ ਵਿਜੇਤਾ ਦਾ ਪਤਾ ਨਹੀਂ ਹੈ। ਬਿਨਾਂ ਵਿਜੇਤਾ ਦੇ ਹੀ lottery ਸਟਾਲ ਤੇ ਭੰਗੜੇ ਪੈ ਰਹੇ ਨੇ। ਲੱਡੂਆਂ ਦਾ ਵੀ ਇੰਤਜ਼ਾਮ ਕੀਤਾ ਹੋਇਆ ਹੈ ਤੇ ਇੰਤਜ਼ਾਰ ਹੈ ਜਿਸ ਨੂੰ ਇਹ lottery ਲੱਗੀ ਹੈ, ਜਿਸ ਦੀ ਇਹ lottery ਲੱਗੀ ਹੈ, ਉਸ ਦੀ ਭਾਲ ਕੀਤੀ ਜਾ ਰਹੀ ਹੈ। 11 ਕਰੋੜ ਦਾ lottery bumper ਨਿਕਲਿਆ ਏ ਦੀਵਾਲੀ ਦਾ ਤੇ ਬਠਿੰਡਾ ਤੋਂ ਇਹ ਟਿਕਟ ਵਿਕੀ ਸੀ। ਕਿਸ ਨੇ ਇਹ ਟਿਕਟ ਖਰੀਦੀ? ਹਾਲਾਂਕਿ ਜਦੋਂ ਟਿਕਟ ਵੇਚੀ ਜਾਂਦੀ ਹੈ, ਬਹੁਤ ਵਾਰ ਮੋਬਾਈਲ ਨੰਬਰ ਨੋਟ ਕੀਤਾ ਜਾਂਦਾ ਹੈ, ਐਡਰੈਸ ਵੀ ਨੋਟ ਕਰ ਲਿਆ ਜਾਂਦਾ ਹੈ, ਪਰ ਕਿਸੇ ਕਾਰਨ ਇਹ ਰਤਨ lottery ਸਟਾਲ ਤੋਂ ਟਿਕਟ ਤਾਂ ਵਿਕੀ ਹੈ, ਟਿਕਟ ਕਿਸਨੇ ਲਈ ਹੈ ਇਹ ਹਾਲੇ ਪਤਾ ਨਹੀਂ ਲੱਗ ਸਕਿਆ। ਪਰ ਜਿਸ lottery ਸਟਾਲ ਤੋਂ ਟਿਕਟ ਵਿਕੀ ਹੈ ਉੱਥੇ ਭੰਗੜੇ ਪੈ ਰਹੇ ਨੇ, ਉੱਥੇ ਖੁਸ਼ੀ ਮਨਾਈ ਜਾ ਰਹੀ ਹੈ, ਕਿਉਂਕਿ ਇਸ ਸਟਾਲ ਤੋਂ ਇਹ lottery ਵਿਕੀ ਜਿਸ ਦਾ 11 ਕਰੋੜ ਦਾ diwali bumper ਨਿਕਲਿਆ ਹੈ। ਪਰ ਹਾਲੇ ਵਿਜੇਤਾ ਦਾ ਇੰਤਜ਼ਾਰ ਹੈ ਕਦੋਂ ਆਏਗਾ ਤੇ ਉਸ ਦੇ lottery ਦੇ ਨੰਬਰ ਦੇ ਨਾਲ ਮਿਲਾ ਕੇ ਫਿਰ ਉਸ ਨੂੰ ਇਹ ਪਹਿਲਾ ਇਨਾਮ ਜਿਹੜਾ ਬੰਪਰ, ਦੀਵਾਲੀ ਦਾ ਬੰਪਰ 11 ਕਰੋੜ ਦਾ ਨਿਕਲਿਆ ਏ ਤੇ ਕਰੋੜਪਤੀ ਦੀ ਭਾਲ ਇਸ ਵੇਲੇ ਕੀਤੀ ਜਾ ਰਹੀ ਹੈ। ਲੱਡੂ ਜ਼ਰੂਰ ਮੰਗਵਾ ਲਏ ਗਏ ਨੇ, ਤਾਂ ਦੇਖਣਾ ਹੋਏਗਾ ਕਦੋਂ ਇਹ lottery ਦਾ ਵਿਜੇਤਾ ਬਠਿੰਡਾ ਪਹੁੰਚਦਾ ਹੈ।
ਸਾਡੇ ਕੋਲੋਂ 43ਵਾਂ ਕਰੋੜਪਤੀ ਹੈ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਦਾ ਇਨਾਮ। ਇਹ ਤੋਂ ਪਹਿਲਾਂ ਅਸੀਂ 42 ਬੰਦਿਆਂ ਨੂੰ ਕਰੋੜਪਤੀ ਹੋਰ ਬਣਾ ਚੁੱਕੇ ਹਾਂ। ਤਕਰੀਬਨ ਸਾਨੂੰ 35 ਤੋਂ 40 ਸਾਲ ਦੇ ਆਸ-ਪਾਸ ਹੋ ਗਏ ਨੇ lottery ਦਾ ਕੰਮ ਕਰਦੇ ਹੋਏ ਨੂੰ। ਔਰ
ਅੱਛਾ, ਇਹ ਦੱਸੋ, ਸਭ ਤੋਂ ਵੱਡਾ ਇਨਾਮ ਜਿਹੜਾ diwali bumper ਦਾ ਸੀਗਾ ਪੰਜਾਬ ਦਾ, 11 ਕਰੋੜ ਦਾ ਸੀਗਾ ਇਹ?
ਹਾਂਜੀ, ਪੰਜਾਬ ਦੇ lottery ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡਾ ਜੈਕਪੋਟ ਜਿਹੜਾ ਕੱਲ ਨਿਕਲਿਆ ਹੈਗਾ 11 ਕਰੋੜ ਰੁਪਏ ਦਾ। ਅੱਜ ਤੱਕ ਮਤਲਬ ਇਹ ਤੋਂ ਵੱਡਾ ਜੈਕਪੋਟ ਨਾ ਨਿਕਲਿਆ ਤੇ ਨਾ ਕਦੇ ਆਇਆ।
ਸਰ, ਜੇ ਗੱਲ ਕਰੀਏ, ਆਇਡੈਂਟੀਫਾਈ ਹੋ ਗਿਆ ਬੰਦਾ ਜੀ?
ਨਹੀਂ, ਹਲੇ ਪਤਾ ਨਹੀਂ ਲੱਗਿਆ ਹੈਗਾ। ਜਿਸ ਤਰ੍ਹਾਂ ਹੀ ਬੰਦਾ ਆਏਗਾ ਤਾਂ ਅਸੀਂ ਆਪ ਮੀਡੀਆ ਨੂੰ ਬੁਲਾ ਕੇ ਤੁਹਾਡਾ ਪ੍ਰੈਸ ਨੋਟ।
ਅੱਛਾ, ਤੁਹਾਡੇ ਕਾਊਂਟਰ ਤੋਂ ਨਿਕਲੀ ਹੈ ਲਾਟਰੀ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਜੀ। ਰਤਨ lottery ਏਜੰਸੀ ਨੇ ਇੱਕ ਨਵਾਂ ਇਤਿਹਾਸ ਰਚਿਆ ਹੈਗਾ, ਸਭ ਤੋਂ ਵੱਡਾ ਜੈਕਪੋਟ ਮਤਲਬ ਪਬਲਿਕ।
ਤਾਂ ਬਹੁਤ ਸਾਰੇ ਲੋਕ lottery ਪਾਉਂਦੇ ਨੇ ਅਤੇ ਇੰਤਜ਼ਾਰ ਕਰਦੇ ਨੇ ਕਿ ਕਦੋਂ lottery ਨਿਕਲੇ ਤੇ ਨੰਬਰ ਮਿਲਾਉਂਦੇ ਨੇ, ਪਰ ਜਿਸ ਦਾ 11 ਕਰੋੜ ਦਾ lottery ਦਾ ਨੰਬਰ ਨਿਕਲਿਆ, ਜਿਹੜਾ ਵਿਜੇਤਾ ਏ, ਉਹ ਹਾਲੇ ਲਾਪਤਾ ਏ ਤੇ ਕਰੋੜਪਤੀ ਦੀ ਭਾਲ ਕੀਤੀ ਜਾ ਰਹੀ ਹੈ। ਇਹ ਉਹੀ ਸਟਾਲ ਹੈ ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ, ਜਿੱਥੋਂ ਇਹ lottery ਦਾ ਬੰਪਰ ਜਿਹੜਾ ਲੱਗਿਆ ਹੈ 11 ਕਰੋੜ ਦਾ, ਉਹ lottery ਦੀ ਟਿਕਟ ਇਸੇ ਸਟਾਲ ਤੋਂ ਵਿਕੀ ਆ। ਪਰ ਬਹੁਤ ਸਾਰੇ ਲੋਕ ਸਫ਼ਰ ਕਰਦੇ ਨੇ, ਬਹੁਤ ਸਾਰੇ ਲੋਕ ਇੱਕ ਥਾਂ ਤੋਂ ਦੂਜੀ ਥਾਂ ਜਾਂਦੇ ਨੇ, ਕਈ ਵਾਰ ਜਾਂਦੇ ਜਾਂਦੇ ਟਿਕਟ ਖਰੀਦ ਲੈਂਦੇ ਨੇ। ਟਿਕਟ ਵੇਚਣ ਵਾਲਾ ਹੁਣ ਖੁਦ ਵਿਜੇਤਾ ਨੂੰ ਭਾਲ ਰਿਹਾ ਹੈ। ਬਠਿੰਡਾ ਦੇ ਵਿੱਚ ਇਹ 11 ਕਰੋੜ ਦੀ ਜਿਸ ਸਟਾਲ ਤੋਂ lottery ਵਿਕੀ ਆ, ਉੱਥੇ ਹੁਣ ਭੰਗੜੇ ਪਾਏ ਜਾ ਰਹੇ ਨੇ, ਖੁਸ਼ੀ ਮਨਾਈ ਜਾ ਰਹੀ ਹੈ, ਲੱਡੂ ਲਿਆਂਦੇ ਗਏ ਨੇ। ਰਤਨ lottery ਸਟਾਲ ਹੈ ਜਿੱਥੇ ਇਹ 11 ਕਰੋੜ ਦੀ ਲੋਟਰੀ ਦਾ ਟਿਕਟ ਵਿਕਿਆ ਹੈ, ਕਿਉਂਕਿ ਨੰਬਰ ਇੱਥੋਂ ਦਾ ਲੱਗਿਆ, ਪਰ ਹਾਲੇ ਬਿਨਾਂ ਵਿਜੇਤਾ ਦੇ ਹੀ ਲੋਟਰੀ ਸਟਾਲ ਤੇ ਭੰਗੜੇ ਪੈ ਰਹੇ ਨੇ, ਕਿਉਂਕਿ ਲੋਟਰੀ ਦਾ ਵਿਜੇਤੇ ਦੀ ਭਾਲ ਕੀਤੀ ਜਾ ਰਹੀ ਹੈ। ਜਿਹੜਾ ਲੋਟਰੀ ਦਾ ਵਿਜੇਤਾ ਹੈ, ਜਿਹੜਾ ਜੇਤੂ ਰਿਹਾ, ਜਿਸ ਦਾ ਨੰਬਰ ਮੈਚ ਹੋਇਆ ਹੈ ਪਹਿਲੇ 11 ਕਰੋੜ ਦੇ ਬੰਪਰ ਦੇ ਨਾਲ, ਉਸ ਦੀ ਭਾਲ ਕੀਤੀ ਜਾ ਰਹੀ ਹੈ। ਨਿਊਜ਼ 18 ਦੇ ਮਾਧਿਅਮ ਰਾਹੀਂ ਅਸੀਂ ਵੀ ਇਹ ਅਪੀਲ ਕਰਦੇ ਹਾਂ ਕਿ ਜਿੱਥੇ ਵੀ ਹੋਵੇ ਜਲਦ ਆਪਣੀ ਲੋਟਰੀ ਲੈ ਕੇ ਬਠਿੰਡਾ ਪਹੁੰਚੇ ਅਤੇ ਆਪਣਾ ਪਹਿਲਾ ਇਨਾਮ ਹਾਸਲ ਕਰੇ। ਤੇ ਉਧਰ ਲੁਧਿਆਣਾ ਦੇ ਵਿੱਚ ਵੀ ਇੱਕ ਸ਼ਖਸ ਦੀ 1 ਕਰੋੜ ਰੁਪਏ ਦੀ ਲੋਟਰੀ ਲੱਗੀ ਹੈ, ਜੋ ਕਿ ਪੇਸ਼ੇ ਤੋਂ ਪ੍ਰਾਪਰਟੀ ਡੀਲਰ ਹੈ, ਜਿਸ ਦਾ ਕਹਿਣਾ ਹੈ ਕਿ ਉਸਨੇ ਕੱਲ ਹੀ diwali bumper ਖਰੀਦਿਆ ਸੀ ਤੇ diwali bumper ਨਿਕਲਣ ਦੇ ਕਰੀਬ 2.5 ਘੰਟੇ ਪਹਿਲਾਂ ਹੀ ਲੋਟਰੀ ਖਰੀਦੀ ਸੀ, ਜੋ ਕਿ ਹੁਸ਼ਿਆਰਪੁਰ ਤੋਂ ਆਪਣੇ ਭਾਂਜੇ ਦੇ ਨਾਲ ਕਿਸੇ ਕੰਮ ਤੋਂ ਮਾਰਕੀਟ ਆਇਆ ਸੀ, ਪਰ ਇੱਥੇ ਭਾਂਜੇ ਦੇ ਕਹਿਣ ਤੇ ਉਸਨੇ 6 ਲੋਟਰੀ ਦੀਆਂ ਟਿਕਟਾਂ ਖਰੀਦੀਆਂ, ਜਿਸ ਦੇ ਵਿੱਚ ਉਸ ਨੂੰ 1 ਕਰੋੜ ਦਾ ਇਨਾਮ ਨਿਕਲਿਆ ਹੈ। ਤਾਂ ਕਿਹਾ ਜਾਂਦਾ ਹੈ ਕਿ ਰੱਬ ਜਦੋਂ ਦਿੰਦਾ ਹੈ ਤਾਂ ਛੱਪੜ ਫਾੜ ਕੇ ਦਿੰਦਾ ਏ, ਤੇ ਉਸ ਨੂੰ ਵੀ ਨਹੀਂ ਪਤਾ ਸੀ, ਕਿਉਂਕਿ ਦੀਵਾਲੀ ਲੰਘੇ ਨੂੰ ਕਾਫੀ ਦਿਨ ਹੋ ਗਏ ਨੇ, 1 ਅਕਤੂਬਰ ਦੀ ਦੀਵਾਲੀ ਸੀ ਤੇ ਹੁਣ ਕੱਲ ਹੀ ਹਾਲੇ ਇਸ ਦਾ ਇਨਾਮ ਨਿਕਲਿਆ ਏ lottery bumper. ਤੇ ਜਿਸ ਵਿਅਕਤੀ ਦਾ ਇਹ 1 ਕਰੋੜ ਦਾ ਇਨਾਮ ਨਿਕਲਿਆ, ਉਸ ਨੇ ਕੁਝ ਘੰਟੇ ਪਹਿਲਾਂ ਹੀ ਟਿਕਟ ਖਰੀਦੀ ਸੀ ਤੇ ਉਹ ਹੁਸ਼ਿਆਰਪੁਰ ਦਾ ਰਹਿਣ ਵਾਲਾ ਸੀ, ਲੁਧਿਆਣਾ ਆਇਆ ਸੀ। ਇੱਥੇ ਉਸ ਨੂੰ ਲੱਗਿਆ ਕਿ ਟਿਕਟ ਖਰੀਦੀ ਜਾਵੇ, ਉਸ ਦੇ ਭਾਣਜੇ ਨੇ ਕਿਹਾ ਕਿ ਟਿਕਟ ਲੈ ਲਓ, ਤਾਂ ਉਸਨੇ ਇੱਕ ਨਹੀਂ ਦੋ ਨਹੀਂ ਬਲਕਿ ਕਈ ਟਿਕਟਾਂ ਖਰੀਦ ਲਈਆਂ। 6 ਟਿਕਟਾਂ ਉਸ ਦੇ ਵੱਲੋਂ ਖਰੀਦੀਆਂ ਗਈਆਂ, ਜਿਸ ਦੇ ਵਿੱਚ ਉਸ ਨੂੰ 1 ਕਰੋੜ ਦਾ ਇਹ ਇਨਾਮ ਲੱਗਿਆ। ਇਹ ਪ੍ਰਾਪਰਟੀ ਡੀਲਰ ਹੈ ਪੇਸ਼ੇ ਦੇ ਵਜੋਂ ਤੇ ਉਸ ਦਾ 1 ਕਰੋੜ ਦਾ ਇਨਾਮ ਨਿਕਲਿਆ।
ਭਾਜੀ ਅੱਗੇ, ਭਾਜੀ ਅੱਗੇ, ਭਾਜੀ ਭਾਜੀ ਇੱਧਰ ਆ ਜਾਓ, ਅੱਗੇ ਆ ਜਾਓ।